ਸਾਰੇ ਮੇਰਾ ਪਿੰਡ ਗੌਂਸਪੁਰਾ ਵਾ ਨਾ ਮੇਰਾ ਅੰਮ੍ਰਿਤਪਾਲ ਆ ਸਾਰੇ ਦੀਵਾਲੀ ਵਾਲੇ ਦਿਨ ਆਈ ਉਥੇ ਪਟਾਕੇ ਚਲਾਣ ਚੜੇ ਰਾਤ ਰਾਤ ਪਟਾਕੇ ਚਲਾਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ ਉਹਦੇ ਬਣਾਨੇ ਬਿਮਲਾ ਦੇਵੀ ਉਹਦਾ ਨਾਮ ਆ ਉਮਰ 7 ਸਾਲ ਸਾਰੇ ਤਕਰੀਬਨ ਉਹਨਾਂ ਦੇ ਨਾਲ ਪੇੜ ਤੇ ਕੋਈ ਚੀਜ਼ ਵੱਜੀ ਆਈ ਸੋਚਿਆ ਕਿ ਪਟਾਕਾ ਵੱਜਿਆ ਵਾ ਸਾਰੇ ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਦੂੰਗਾ ਝਗਮ ਸੀਗਾ ਤੇ ਸਾਰੇ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਅਜਿਹੀ ਕੋਈ ਐਮ ਆਰ ਆਈ ਨਹੀਂ ਹੁੰਦੀ ਸਾਰੇ ਉਹਨਾਂ ਨੇ ਅੰਬਰਸਰ ਰੈਫਰ ਕਰਤਾ ਸਨ ਅੰਬਰਸਰ ਲੈ ਕੇ ਗਏ ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਹੈ ਸਾਰੇ ਉਹਨਾਂ ਨੇ ਫਿਰ ਕੱਲ ਉਹਨਾਂ ਨੇ ਆਪਰੇਸ਼ਨ ਕੀਤਾ ਵਾ ਉਹਨਾਂ ਨੇ ਗੋਲੀ ਕੱਢ ਕੇ ਉਹਨੂੰ ਦਿਖਾਈ ਹੈ ਕਿ ਆ ਇਹਨਾਂ ਨੇ ਗੋਲੀ ਹੀ ਵਜੀ ਹੈ ਇਹ ਕਹਿ ਨਹੀਂ ਸਕਦੇ ਕੋਈ ਸਾਰੇ ਦੇਖੋ ਪਟਾਕੇ ਚੱਲ ਰਹੇ ਸੀ ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਹੁਣ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਏ ਤੇ ਕਿੰਨੇ ਮਾਰੀ ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈਏ ਸਾਰੇ ਹਾਲਾਤ ਤੇ ਕਾਫੀ ਗੰਭੀਰ ਹੈ ਇੱਕ ਅਪਰੇਸ਼ਨ ਹੋ ਚੁੱਕਾ ਵਾ ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ ਮਤਲਬ ਕਿ ਜਿਆਦਾ ਹੀ ਸੀਰੀਅਸ ਨੇ ਸਾਰੇ ਪੁਲਿਸ ਬਿਆਨ ਲੈਣ ਗਈ ਸੀ ਸਾਰੇ ਇਹੇ ਚਾਹੁੰਦੇ ਆ ਇਨਸਾਫ ਮਿਲਣਾ ਚਾਹੀਦਾ ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ ਜੇ ਉਹਨਾਂ ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ ਕਰਮੀਤਕਰ ਕਟਣਾ ਕੋਠੇ ਦੇ ਸਾਰੇ ਬੰਬ ਚਲਾਣ ਦੇ ਸੀਗੇ ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਆਲਦੋ ਵਾਲੇ ਸਾਰੇ ਬੰਬ ਚੱਲਣ ਦੇ ਹੀ ਚੱਲਣ ਦੇ ਹੀ ਤੇ ਉਹ ਖਲੋਤੀ ਆਣ ਕੇ ਤੇ ਉਹਨੇ ਵੱਖੀ ਫੜ ਲਈ ਉੱਥੇ ਡੇਗ ਪਈ ਆ ਤੇ ਇਹਨਾਂ ਦੇ ਦਿਲ ਚ ਪੀ ਬੰਬ ਬੂੰਗ ਬੱਜ ਗਿਆ ਕੋਈ ਤੇ ਚੁੱਕ ਕੇ ਥੱਲੇ ਲੈ ਗਏ ਆ ਜਦੋਂ ਥੱਲੇ ਜਾ ਕੇ ਵੇਖਿਆ ਖੂਨੋਂ ਖੂਨ ਹੋਈ ਖੂਨ ਵਗੀ ਜਾਂਦਾ ਤੇ ਵੇਖਿਆ ਤਾਂ ਸ਼ੇਕ ਜੰਗੂ ਸ਼ੇਕ ਹੋਇਆ ਆ ਉਸੇ ਵੇਲੇ ਲੱਗੇ ਆ ਹਸਪਤਾਲ ਲੱਗੇ ਕੋਈ ਸੁੱਜਾ ਬੁੱਜਾ ਨਹੀਂ ਕੀ ਬਣ ਗਿਆ ਸਾਡੇ ਨਾਲ ਕੀ ਕਟਣਾ ਵਰਪ ਗਈ ਵਤ ਗਈ ਹੈ ਅਜੇ ਤੱਕ ਸਾਡੀ ਗਲੀ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ ਪਰ ਇਹਦਾ ਸਾਫ਼ ਮਿਲਣਾ ਚਾਹੀਦਾ ਹੈ ਜਿਹਨੇ ਚਲਾਈ ਆ ਛੋਟੇ ਛੋਟੇ ਬੱਚੇ ਵੀ ਹਾਨੂੰ ਗਾਂ ਦੇ ਡਰ ਪੈ ਗਏ ਕੋਠਿਆਂ ਤੇ ਨਹੀਂ ਚੜਦੇ ਸਾਰੇ ਘਰ ਸਾਡੇ ਲਾਗੇ ਆਪਣੇ ਆ ਸਾਰਿਆਂ ਦੇ ਬੱਚੇ ਇੱਕੋ ਕੋਠੇ ਦੇ ਵੀ ਹੋ ਜਾਂਦੇ ਆ ਇਕੱਠੇ ਸਿਆਲ ਰਹਿਣਾ ਵੀ ਕੋਠੇ ਤੇ ਆ ਅੱਡਾ ਤੇ ਚੜ੍ਹਨ ਦਾ ਦਿਲ ਨਹੀਂ ਕਰਦਾ ਕੋਠੇ ਤੇ ਇਸ ਬੰਦੀ ਨਾਲ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗਮਲਾ ਦੇਵੀ ਆ ਉਹ ਇੰਜਰਡ ਹੋਈ ਆ ਉਹਦੇ ਨਾਲ ਅਸੀਂ ਹਸਲ ਬਿਆਨ ਕਰਵਾਇਆ ਅਸੀਂ ਗਏ ਪਹੁੰਚੇ ਅਸੀਂ ਬਣਾਨੇ ਹਸਪੀਟਲ ਉਥੇ ਡਾਕਟਰ ਸਾਹਮਣੇ ਜਿਹਨੂੰ ਫਿੱਟ ਨਹੀਂ ਦੱਸਿਆ ਜਦੋਂ ਵੀ ਉਹ ਬੈਠਾ ਹੋ ਗਈ ਬਿਆਨ ਦੇਣ ਦੇ ਬੈਠਾ ਹੋ ਗਈ ਬਿਆਨ ਹਸਲ ਕਰਕੇ ਕਾਰਵਾਈ ਕੀਤੀ